ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਇੱਕ ਮਾਈ ਅਰਦਾਸ ਕਰਨ ਆਉਂਦੀ ਹੈ। ਉਹਨੇ ਪਹਿਲੀ ਵਾਰ ਮੰਗਣਾ ਸੀ, ਸੇਵਾਦਾਰ ਕੋਲੋਂ ਪੁੱਛਿਆ, ਜੀ ਮੈਂ ਅਰਦਾਸ ਕਰਨੀ ਹੈ, ਮੈਨੂੰ ਦੱਸੋ ਮੈਂ ਕਿਵੇਂ ਮੰਗਾਂ? ਉਹਨੇ ਕਿਹਾ, ਜਦੋਂ ਤੇਰੀ ਵਾਰੀ ਆਵੇ ਤੂੰ ਹੱਥ ਜੋੜ ਕੇ ਛੇਵੇਂ ਪਾਤਸ਼ਾਹ ਨੂੰ ਕਹੀਂ, ਹੇ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਤੁਸੀਂ ਦਾਤੇ ਹੋ, ਅਸੀਂ ਤੁਹਾਡੇ ਦਰ ਦੇ ਮੰਗਤੇ ਹਾਂ। ਮਹਾਰਾਜ ਅਸੀਂ ਪਾਪੀ, ਤੁਸੀਂ ਬਖਸ਼ਣਹਾਰ, ਕਿਰਪਾ ਕਰੋ ਬਖਸ਼ ਕੇ ਆ ਦਾਤ ਦਿਓ। ਬਸ ਫਿਰ ਤੂੰ ਆਪਣੀ ਗੱਲ ਕਹਿ ਦੀਂ ਜੋ ਤੈਨੂੰ ਚਾਹੀਦਾ। ਉਹ ਵਿਚਾਰੀ ਦੇ ਅੰਦਰ ਜੋ ਭਾਵਨਾ ਸੀ ਮੰਗਣ ਆਈ ਹੈ ਉਹ ਤਾਂ ਸੀ, ਪਰ ਉਹ ਬਾਹਰਲੇ ਅੱਖਰਾਂ ਵਿੱਚ ਉਲਝ ਕੇ ਰਹਿ ਗਈ ਵੀ ਜਦੋਂ ਅਰਦਾਸ ਕਰਨੀ ਹੈ ਉਦੋਂ ਮੈਂ ਇਹ ਜ਼ਰੂਰ ਕਹਿਣਾ ਵੀ ਸੱਚੇ ਪਾਤਸ਼ਾਹ ਤੁਸੀਂ ਦਾਤੇ ਹੋ, ਅਸੀਂ ਤੁਹਾਡੇ ਦਰ ਤੇ ਮੰਗਣ ਆਏ ਆ। ਮਹਾਰਾਜ ਤੁਸੀਂ ਦਾਤੇ, ਅਸੀਂ ਮੰਗਤੇ, ਤੁਸੀਂ ਪਾਪੀ, ਅਸੀਂ ਬਖਸ਼ਣਹਾਰ। ਉਹ ਉਲਟ ਉਹਨੇ ਯਾਦ ਕਰ ਲਿਆ ਸਭ ਕੁਝ। ਜਦੋਂ ਗੁਰੂ ਦੇ ਕੋਲ ਗਈ ਉਹਨੇ ਉਹੀ ਕੁਝ ਕਹਿ ਦਿੱਤਾ। ਕਹਿਣਾ ਤਾਂ ਇਹ ਸੀ, ਮਹਾਰਾਜ ਜੀ ਤੁਸੀਂ ਦਾਤੇ, ਅਸੀਂ ਮੰਗਤੇ, ਮਹਾਰਾਜ ਅਸੀਂ ਪਾਪੀ, ਤੁਸੀਂ ਬਖਸ਼ਣਹਾਰ। ਉਹ ਉਲਟਾ ਯਾਦ ਕਰਕੇ ਗੁਰੂ ਦੇ ਕੋਲ ਅੱਖਾਂ ਬੰਦ ਕਰਕੇ ਬੋਲਣ ਲੱਗ ਪਈ। ਕਹਿੰਦੀ, ਮਹਾਰਾਜ ਤੁਸੀਂ ਪਾਪੀ, ਅਸੀਂ ਬਖਸ਼ਣਹਾਰ, ਤੁਸੀਂ ਮੰਗਤੇ, ਮਹਾਰਾਜ ਅਸੀਂ ਦਾਤੇ, ਕਿਰਪਾ ਕਰੋ। ਉਹ ਸੇਵਾਦਾਰ ਉੱਠ ਖੜੇ, ਉਹਨੇ ਹਲੂਣਾ ਦੇ ਕੇ ਕਿਹਾ, ਮਾਈ ਇਹ ਕੀ ਬੋਲੀ ਜਾਨੀ? ਡਰ ਗਈ, ਇੱਕਦਮ ਕੰਬ ਕੇ ਅੱਖਾਂ ਭਰ ਲਈਆਂ, ਮਹਾਰਾਜ ਮੇਰੇ ਤੋਂ ਗਲਤੀ ਹੋ ਗਈ। ਛੇਵੇਂ ਪਾਤਸ਼ਾਹ ਬਹੁਤ ਖੁਸ਼ ਹੋਏ, ਹੱਸ ਕੇ ਬੋਲੇ, ਕਹਿੰਦੇ ਮਾਈ ਤੂੰ ਜੋ ਅੰਦਰ ਭਾਵਨਾ ਲੈ ਕੇ ਆਈ ਹੈ ਉਹ ਪੂਰੀ ਹੋ ਗਈ ਹੈ। ਗੁਰੂ ਬਾਹਰਲੇ ਅੱਖਰਾਂ ਤੇ ਨਹੀਂ ਰੀਝਦਾ, ਤੇਰੇ ਅੰਦਰ ਦੀ ਭਾਵਨਾ ਸ਼ੁੱਧ ਹੈ, ਤੇਰੇ ਤੋਂ ਬਾਹਰੋਂ ਕੁਝ ਉਲਟ ਕਿਹਾ ਗਿਆ ਤਾਂ ਵੀ ਕੋਈ ਗੱਲ ਨਹੀਂ। ਕਹਿੰਦੇ ਤੇਰੇ ਭਾਵਨਾ ਅੰਦਰ ਪ੍ਰੇਮ ਦੀ ਭਾਸ਼ਾ ਲੈ ਕੇ ਆਈ। ਉਹ ਗੁਰੂ ਸਮਝ ਗਿਆ, ਪ੍ਰੇਮ ਦੀ ਭਾਸ਼ਾ ਗੁਰੂ ਨੂੰ ਪਤਾ ਹੈ। ਭਾਈ ਉਹ ਗੁਰੂ ਬੋਲੀ ਸਮਝਦਾ, ਜਿਹੜੀ ਗੱਲ ਤੂੰ ਬਾਹਰੋਂ ਕਹੀ ਉਹ ਤੇ ਅੱਖਰਾਂ ਦੀ ਹੇਰ ਫੇਰ ਹੈ, ਉਹ ਤਾਂ ਤੇਰੇ ਤੋਂ ਗਲਤੀ ਹੋ। ਕਹਿੰਦੀ ਮਹਾਰਾਜ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਛੇਵੇਂ ਪਾਤਸ਼ਾਹ ਖੁਸ਼ ਹੋ ਕੇ ਬੋਲੇ, ਕਹਿੰਦੇ ਤੂੰ ਇਹ ਦੱਸ ਚਾਹੀਦਾ ਕੀ ਹੈ? ਉਹਨੇ ਕਿਹਾ, ਮਹਾਰਾਜ ਘਰ ਵਿੱਚ ਗਰੀਬੀ ਬਹੁਤ ਹੈ, ਮੇਰੀ ਇੱਕੋ ਇੱਛਾ ਹੈ, ਮੈਂ ਮਰਨ ਤੋਂ ਪਹਿਲਾਂ ਸਾਰਾ ਕੁਝ ਵੇਖ ਕੇ ਜਾਵਾਂ, ਮੇਰੇ ਘਰ ਵਿੱਚ ਚੁਬਾਰਾ ਬਣਿਆ ਹੋਵੇ, ਮੇਰੀ ਨੂੰਹ ਚੁਬਾਰੇ ਵਿੱਚ ਬਹਿ ਕੇ ਚਾਂਦੀ ਦੀ ਮਧਾਣੀ ਨਾਲ ਦੁੱਧ ਰਿੜਕੇ ਤੇ ਮਹਾਰਾਜ ਉਹਦੀ ਗੋਦੀ ਵਿੱਚ ਛੋਟਾ ਜਿਹਾ ਲਾਲ ਹੋਵੇ ਤੇ ਮੇਰੀ ਨੂੰਹ ਦੁੱਧ ਰਿੜਕਦਿਆਂ ਜ਼ੁਬਾਨ ਤੋਂ ਜਪਜੀ ਸਾਹਿਬ ਦਾ ਪਾਠ ਕਰਦੀ ਹੋਵੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਹੁਤ ਖੁਸ਼ ਹੋਏ, ਕਹਿੰਦੇ ਮਾਹੀ ਤੂੰ ਇੱਕੋ ਗੱਲ ਵਿੱਚ ਸਾਰਾ ਕੁਝ ਮੰਗ ਲਿਆ। ਪਹਿਲੀ ਗੱਲ ਤਾਂ ਤੇਰੇ ਘਰ ਵਿੱਚ ਗਰੀਬੀ ਹੈ, ਤੂੰ ਚੁਬਾਰੇ ਵੀ ਮੰਗ ਲਏ, ਚਾਂਦੀ ਦੀ ਮਧਾਣੀ ਮੰਗ ਲਈ, ਲੋਕਾਂ ਨੂੰ ਲੱਕੜ ਦੀ ਮਧਾਣੀ ਨਹੀਂ ਜੁੜਦੀ, ਤੂੰ ਚਾਂਦੀ ਦੀ ਮੰਗ ਲਈ, ਇਹਦਾ ਮਤਲਬ ਬਹੁਤ ਅਮੀਰੀ ਮੰਗ ਲਈ।
ਕਹਿੰਦੇ ਫਿਰ ਤੂੰ ਪੋਤਰਾ ਵੀ ਮੰਗ ਲਿਆ। ਕਹਿੰਦੇ ਸਭ ਤੋਂ ਕੀਮਤੀ ਚੀਜ਼ ਜਿਹੜੀ ਤੂੰ ਮੰਗੀ ਹੈ, ਤੇਰੇ ਉੱਤੇ ਗੁਰੂ ਨਾਨਕ ਦੇ ਘਰ ਦੀ ਖੁਸ਼ੀ ਹੋਈ ਹੈ। ਮਾਈ, ਤੂੰ ਸਭ ਤੋਂ ਕੀਮਤੀ ਚੀਜ਼ ਮੰਗ ਲਈ ਹੈ। ਜਿਹੜੀ ਚੀਜ਼ ਮੰਗੀ ਕਿ ਮੇਰੀ ਨੂੰਹ ਦੀ ਗੋਦੀ ਵਿੱਚ ਲਾਲ ਹੋਵੇ, ਉਹ ਦੁੱਧ ਰਿੜਕਦਿਆਂ ਜ਼ਬਾਨ ਤੋਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੀ ਹੋਵੇ, ਮਾਈ ਤੂੰ ਜਪਜੀ ਸਾਹਿਬ ਮੰਗ ਕੇ ਗੁਰੂ ਨਾਨਕ ਨੂੰ ਮੰਗ ਲਿਆ। ਆਖੋ ਸਤਨਾਮ ਸ੍ਰੀ। ਮਾਈ ਤੂੰ ਜਪਜੀ ਸਾਹਿਬ ਮੰਗ ਕੇ ਗੁਰੂ ਨਾਨਕ ਨੂੰ ਮੰਗ ਲਿਆ। ਜਿਸ ਘਰ ਵਿੱਚ ਜਪਜੀ ਸਾਹਿਬ ਦਾ ਜਾਪ ਹੁੰਦਾ ਹੈ, ਸਮਝੋ ਗੁਰੂ ਨਾਨਕ ਦਾ ਵਾਸ ਹੈ। ਜਿੱਥੇ ਭਾਈ ਬਾਣੀ ਨਹੀਂ ਪੜ੍ਹੀ ਜਾਂਦੀ, ਉਹ ਭਾਵੇਂ ਚੁਬਾਰੇ ਬਣੇ ਹੋਣ, ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਉਜਾੜ ਕਿਹਾ। ਕਹਿੰਦੇ ਕੁਛ ਨਹੀਂ ਹੁੰਦਾ ਉੱਥੇ, ਉਜਾੜ ਹੈ ਉਹ ਘਰ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਉਜਾੜ ਦੇ ਬਰਾਬਰ ਆ, ਭਾਵੇਂ ਕੋਠੀ ਪਈ ਹੋਵੇ। ਔਰ ਇੱਥੋਂ ਤੱਕ ਮਹਾਰਾਜ ਨੇ ਕਿਹਾ, ਗੁੱਸਾ ਨਾ ਕਰਿਓ, ਕਹਿੰਦੇ ਸ਼ਮਸ਼ਾਨ ਘਾਟ ਦੇ ਬਰਾਬਰ ਹੈ। ਸ਼ਮਸ਼ਾਨ ਘਾਟ ਵਿੱਚ ਕੋਈ ਬਹਿੰਦਾ ਭਾਈ? ਕਿਸੇ ਨੂੰ ਸ਼ਮਸ਼ਾਨ ਘਾਟ ਵਿੱਚ ਬਹਿ ਕੇ ਸ਼ਾਂਤੀ ਆਉਂਦੀ ਹੈ? ਉੱਥੇ ਲੋਕ ਡਰਦੇ ਨੇ ਬਹਿ ਕੇ। ਕੋਈ ਸ਼ਮਸ਼ਾਨ ਘਾਟ ਵਿੱਚ ਮੱਥਾ ਟੇਕਣ ਜਾਂਦਾ? ਉਹ ਤਾਂ ਮਜਬੂਰੀ ਵਸ ਲੋਕਾਂ ਨੂੰ ਜਾਣਾ ਪੈਂਦਾ ਜੇ ਕੋਈ ਘਟਨਾ ਹੋ ਜਾਏ, ਅਦਰਵਾਈਜ਼ ਕੋਈ ਸ਼ਮਸ਼ਾਨ ਘਾਟ ਨਹੀਂ ਜਾ ਕੇ ਰਾਜੀ। ਪਾਤਸ਼ਾਹ ਕਹਿੰਦੇ ਭਾਈ ਕਿਉਂ ਨਹੀਂ ਰਾਜੀ? ਉੱਥੇ ਉਦਾਸੀ ਹੈ, ਉੱਥੇ ਦੁੱਖ ਹੈ, ਉੱਥੇ ਗਮ ਹੈ। ਇਸ ਲਈ ਭਾਈ ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਉੱਥੇ ਆ ਸਾਰੇ ਦੁੱਖ ਨੇ। ਉਸ ਘਰ ਵਿੱਚ ਉਦਾਸੀ ਵੀ ਰਹੇਗੀ, ਗਮ ਵੀ ਰਹਿਣਗੇ, ਕਲ ਕਲੇਸ਼ ਤੇ ਦੁੱਖ ਝੋਰੇ ਵੀ ਰਹਿਣਗੇ। ਜਿਸ ਜਗ੍ਹਾ ਉੱਤੇ ਨਾਮ ਨਹੀਂ ਜਪਿਆ ਜਾਂਦਾ, ਉਹ ਸ਼ਮਸ਼ਾਨ ਘਾਟ ਦੇ ਬਰਾਬਰ ਹੈ। ਕਿਉਂ? ਲੋਕੀ ਸ਼ਮਸ਼ਾਨ ਘਾਟ ਜਾ ਕੇ ਝੂਰਦੇ ਨੇ, ਸਾਨੂੰ ਆਹ ਘਾਟਾ ਪੈ ਗਿਆ, ਸਾਡਾ ਆਹ ਚਲਾ ਗਿਆ। ਉੱਥੇ ਝੋਰੇ ਆਉਂਦੇ ਨੇ, ਗਮ ਆਉਂਦੇ ਨੇ, ਉਦਾਸੀ ਹੁੰਦੀ ਹੈ, ਉੱਥੇ ਖੇੜਾ ਤੇ ਖੁਸ਼ੀ ਨਹੀਂ। ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਉਹਦੀ ਹਾਲਤ ਇਸ ਤਰ੍ਹਾਂ ਦੀ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਕਹਿੰਦੇ ਕਬੀਰ ਜੈ ਘਰ ਸਾਧ ਨਾ ਸੇਵੀਐ, ਪੜੋ, ਜਹ ਘਰ ਸਾਧ ਨਾ ਸੇਵੀਐ, ਹਰ ਕੀ ਪੂਜਾ ਨਾਹੀ, ਤੇ ਘਰ ਮਰਹਟ ਸਾਰਖੇ, ਭੂਤ ਬਸੈ ਤਿਨ ਮਾਹੇ। ਪਾਤਸ਼ਾਹ ਕਹਿੰਦੇ ਭਾਈ ਨਾਮ ਤੋਂ ਬਗੈਰ ਉਹ ਸਾਰਾ ਹੀ ਦੁੱਖ ਹੀ ਦੁੱਖ ਹੈ। ਇਸ ਲਈ ਗੁਰੂ ਦੇ ਕੋਲੋਂ ਮੰਗ। ਜਿਸ ਨੇ ਗੁਰੂ ਕੋਲੋਂ ਬਾਣੀ ਮੰਗ ਲਈ, ਉਹਦੇ ਘਰ ਵਿੱਚ ਸਭ ਕੁਝ ਆ ਜਾਂਦਾ ਹੈ। ਛੇਵੇਂ ਪਾਤਸ਼ਾਹ ਖੁਸ਼ ਹੋ ਕੇ ਕਹਿੰਦੇ ਮਾਈ ਤੂੰ ਜਪਜੀ ਸਾਹਿਬ ਮੰਗ ਕੇ ਗੁਰੂ ਨਾਨਕ ਨੂੰ ਮੰਗ ਲਿਆ। ਕਹਿੰਦੇ ਜਾ, ਤੈਨੂੰ ਸਭ ਕੁਝ ਮਿਲੇਗਾ। ਭਾਈ ਕਿਉਂ? ਉਹ ਮਾਈ ਭਾਵਨਾ ਦੀ ਬੋਲੀ ਲੈ ਕੇ ਆਈ ਹੈ।